ਸੁਖਬੀਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਮਾਣਹਾਨੀ ਦਾ ਕੇਸ ਕੀਤਾ ਜੀ, ਉਹਦੇ ਬਾਰੇ ਕੀ ਬਾਲਾਸਰ ਨਹਿਰ ਵਾਲਾ ਮਾਮਲਾ।
ਜਿਹਦਾ ਤੁਸੀਂ ਸਮਝਦੇ ਹੋ ਸੁਖਬੀਰ ਬਾਦਲ ਦਾ ਮਾਣ ਹੈਗਾ ਹੈ? ਜਿਹਦਾ ਮਾਣ ਹੋਵੇ, ਜਿਹਦਾ ਮਾਣ ਬਚਿਆ ਹੋਵੇ, ਉਹ ਤੇ ਮਾਨਹਾਨੀ ਦਾ ਮੁਕੱਦਮਾ ਕੀਤਾ ਜਾ ਸਕਦਾ। ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਸਾਹਿਬ ਜਾਂ ਹੋਰ ਸਾਰਿਆਂ ਦਾ ਮਾਣ ਬਚਿਆ ਕਿੱਥੇ ਆ? ਇੱਕ ਲੋਕ ਜੇਲ੍ਹਾਂ 'ਚ ਰਹੇ ਨੇ ਜਾਂ ਜੇਲ੍ਹਾਂ 'ਚ ਉਹਨਾਂ ਨੂੰ ਰੱਖਿਆ ਗਿਆ ਏ, ਉਹਦੇ ਨਾਲ ਉਹ ਹੋਰ ਤਰਾਸ਼ ਕੇ ਤੇ ਲੋਕਾਂ ਦਾ ਹੋਰ ਪਿਆਰ ਹੀ ਉਹਨਾਂ ਨੂੰ ਮਿਲਿਆ ਏ, ਘੱਟ ਨਹੀਂ ਹੋਇਆ।
ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗਣ ਨੂੰ ਕਿਹਾ ਸੀਗਾ, ਪਰ ਅੱਜ ਮਾਫੀ ਨਹੀਂ ਮੰਗੀ ਹਾਲੇ ਤੱਕ ਤੇ ਮਾਨਹਾਨੀ ਦਾ ਦਾਅਵਾ ਕੀਤਾ ਇੱਕ ਕਰੋੜ ਰੁਪਏ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ।
ਕਿੰਨੇ ਤੇ ਮਾਨਹਾਨੀ ਦਾ ਮੁਕੱਦਮਾ ਕਰਨਗੇ? ਸਾਰਾ ਪੰਜਾਬ ਤਿੰਨ ਕਰੋੜ ਤੇ ਦੋ ਕਰੋੜ ਲੋਕ ਬਾਹਰ ਜਿਹੜੇ ਪੰਜਾਬੀ ਰਹਿੰਦੇ ਆ, ਉਹ ਤਾਂ ਸਾਰੇ ਹੀ ਇਹ ਗੱਲਾਂ ਕਹਿ ਰਹੇ ਨੇ। ਕੌਣ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਸਰਕਾਰ ਵੇਲੇ ਨਹੀਂ ਹੋਈ? ਕੌਣ ਕਹਿ ਰਿਹਾ ਹੈ ਵੀ ਇਹਨਾਂ ਨੇ ਨਿਹੱਤੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬੈਠੇ ਸੀ ਉਹਨਾਂ ਤੇ ਗੋਲੀਆਂ ਮਾਰ ਕੇ ਨਹੀਂ ਮਾਰਿਆ? ਇਹਨਾਂ ਨੂੰ ਪਤਾ ਨਹੀਂ ਸੀ? ਇਹਨਾਂ ਦਾ ਬਹੁਤ ਨੇੜੇ ਦਾ ਬੰਦਾ ਸੀ ਉਹ ਬਿੱਟੂ, ਜਿਹਨੇ ਸਾਰੇ ਕੰਧਾਂ ਤੇ ਫਰੀਦਕੋਟ ਏਰੀਏ 'ਚ, ਜਿਹਨੇ ਬਹਿਬਲ ਕਲਾਂ ਬਰਗਾੜੀ ਦੀ ਗੱਲ ਆ ਜਿਹੜੀ, ਉੱਥੇ ਉਹਨੇ ਸਾਫ਼ ਪੋਸਟਰ ਲਾਏ ਸੀ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਏ ਉਹਦੀ ਬੇਅਦਬੀ ਕਰਾਂਗੇ, ਤੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਉਹਦੇ ਘਰੇ ਤਾਂ ਮੇਲੇ ਲੱਗਦੇ ਸੀ, ਉਹ ਸਾਰੇ ਬੜੇ ਤੋਂ ਬੜੇ ਅਫਸਰੋਂ ਤੋਂ ਹੁਕਮ ਲੈਂਦੇ ਸੀ ਉਸ ਬੰਦੇ ਤੋਂ ਜਿਹਨੇ ਇਹ ਕੰਮ ਕਰਵਾਇਆ ਕਰਵਾਇਆ ਸੀ। ਤੇ ਇਸ ਕਰਕੇ ਇਹ ਬਿਲਕੁਲ ਕੁਛ ਕਰੀ ਜਾਣ ਨਾ ਕਰੀ ਜਾਣ ਉਹ ਅਲੱਗ ਗੱਲ ਆ, ਪਰ ਇਹ ਗੱਲਾਂ ਹਰ ਪੰਜਾਬੀ, ਹਰ ਗੁਰੂ ਨਾਮ ਲੇਵਾ ਏ ਜਿਹੜਾ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਉਹ ਹਰ ਬੰਦੇ ਨੂੰ ਪਤਾ ਹੈ। ਚਾਹੇ ਆ ਜਥੇਦਾਰ ਕੌਂਕੇ ਸਾਹਿਬ ਦੀ ਗੱਲ ਕਰ ਲਓ, ਕਿਉਂ ਪੰਦਰਾਂ ਸਾਲ ਸਰਕਾਰ ਰਹੀ, ਉਹਨਾਂ ਨੂੰ ਕੁਛ ਵੀ ਉਹਨਾਂ ਨਾਲ ਹੋਇਆ, ਪਰ ਇਹ ਬੰਦਿਆਂ ਨੇ ਇੱਕ ਵੀ ਰਿਪੋਰਟ ਆ ਜਿਹੜੀ ਉਹ ਲੈ ਕੇ ਮੂਹਰੇ ਨਹੀਂ ਆਂਦੀ। ਇਸ ਕਰਕੇ ਇਹਨਾਂ ਦੀ ਗੱਲ ਚੱਲਣੀ ਨਹੀਂ। ਹੁਣ ਕੋ ਜਿੱਥੇ ਮਰਜ਼ੀ ਕਰਦੇ ਫਿਰਨ ਨਾ ਕਰਦੇ ਫਿਰਨ, ਉਹ ਬਾਦਲ ਸਾਹਿਬ ਦੇ ਨਾਲ ਸੀ, ਬਾਦਲ ਸਾਹਿਬ ਨਾਲ ਹੀ ਚਲੀ ਗਈ ਕਹਾਣੀ।
Subscribe to One India channel and never miss an update.